ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਲਗਭਗ ਤੁਹਾਨੂੰ 20-25 ਵਹਿੜਾਂ ਤੇ ਮੱਝਾਂ ਵੀਰ ਕੋਲ ਵਿਕਰੀ ਜਾਣੇ ਆ। ਡਿਟੇਲ ਮੋਟੀ ਮੋਟੀ ਵੀਰ ਤੋਂ ਲੈ ਕੇ ਦੇਣੇ, ਕਿਉਂਕਿ ਨਗ ਕਾਫੀ ਆ, ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿੱਥੋਂ ਤੱਕ ਬਰਾਂਡਾ ਖਤਮ ਹੁੰਦਾ ਉੱਥੋਂ ਤੱਕ ਬਰਾਂਡਾ ਟੋਟਲੀ ਫੁੱਲ ਆ। ਜਰਸੀ, HF, ਗਰਲੈਂਡੋ, ਜਿੱਦਾਂ ਦੀ ਬੈੜ ਤੁਹਾਡੇ ਸੁਪਨੇ 'ਚ ਆਉਂਦੀ ਪਈ ਆ ਤੇ ਜਿੱਦਾਂ ਦੀ ਮੱਝ ਭਾਲਦੇ ਉਹੀ ਮਿਲਦੀ ਆ। ਆਓ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸ ਦਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਮੋਬਾਈਲ ਨੰਬਰ ਜੀ।
9530801956।
ਠੀਕ ਹੈ, ਅੱਜ ਕਿੰਨੇ ਨਗ ਵਿਕਰੇ ਲਿਆ ਜਰਾ?
ਟੋਟਲ ਮੱਝਾਂ 9 ਨੇ ਬਾਈ, ਤੇ ਗਾਵਾਂ ਆਪਣੇ ਕੋਲੇ ਸੀਗੀਆਂ 47 ਤੇ 4 ਵਿਕੀ।
ਠੀਕ ਹੈ, 47 ਚੋਂ।
ਹਾਂ,
ਠੀਕ ਹੈ, ਕਹਿੰਦਾ ਮੈਂ 40 ਤੋਂ ਬਾਹਰ ਅੱਜ ਖੜੀਆਂ ਗਾਵਾਂ।
40 ਤੋਂ ਬਾਹਰ ਹੀ ਬਾਈ।
ਠੀਕ ਹੈ, ਮੱਝਾਂ ਦੀ ਕੀ ਜਾਣਕਾਰੀ?
ਹਰ ਤਰ੍ਹਾਂ ਦਾ ਭਾਅ ਅੱਜ ਕਿਲੋ ਮੱਝਾਂ ਦਾ ਭਾਅ, ਮੱਝਾਂ ਦਾ ਮੰਨ ਕੇ 14 ਤੋਂ ਲੈ ਕੇ 15-16 ਕਿਲੋ ਵਾਲੀਆਂ ਨੇ, ਦੋ ਦੋ 20 ਕਿਲੋ ਵਾਲੀਆਂ ਝੋਟੀ ਨਾ ਗੱਬਣਾ ਨੇ ਬਈ ਆਹ।
ਠੀਕ ਹੈ, ਮੱਝਾਂ ਦੁੱਧ ਕਿੰਨੇ ਕੁ ਲੈ ਕੇ ਕਿੱਥੋਂ ਤੱਕ ਕਰਾਂ? ਠੀਕ ਹੈ, ਸਾਰੇ ਸੂਈਆਂ ਵੀ ਆ। ਠੀਕ ਹੈ,
ਤੇ ਉਸ ਤੋਂ ਬਾਅਦ ਜਿਹੜੀਆਂ ਬੈੜਾਂ ਨੇ, ਬੈੜਾਂ ਦੇ ਭਾਅ ਅੱਜ ਆਪਣੇ ਕੋਲੇ 80-85 ਹਜ਼ਾਰ ਤੋਂ ਲੈ ਕੇ 70-75 ਵਾਲੇ ਭਾਅ ਵੀ ਹੈਗੇ ਨੇ।
ਠੀਕ ਹੈ, ਆਹ ਜੋੜਾ ਗੱਭਣਾ ਦਾ ਗਾ।
ਇਹ ਗੱਬਣਾ ਦਾ, ਜਿਵੇਂ ਆਹ ਝੋਟੀਆਂ ਨੇ ਜਿਹੜੀਆਂ, ਆਹ ਝੋਟੀ ਆ ਤੇ ਆਹ ਵਾਲੀ ਝੋਟੀ ਦੇ ਦਾਂਗੇ ਆਪਾਂ 1,38,000 ਦੀ।
ਠੀਕ ਹੈ, 1.38,
ਹਾਂ, ਜਿਹੜੀ ਆਹ ਝੋਟੀ ਆ ਇਹ ਦੇ ਦਾਂਗੇ 1.45 ਦੀ। ਦੇਖ ਕਿੱਦਾਂ ਦੀ ਝੋਟੀ, ਦੁੱਧ 14-15 ਤੋਂ ਬਾਹਰ ਦੇ।
1.45। ਦੁੱਧ ਕਿੰਨੀ ਕੁ ਐਵਰੇਜ ਨੇ? ਠੀਕ ਹੈ, ਆਹ 3 ਨੰਬਰ ਸੂਈ ਵੀ ਆ ਹਨਾ।
ਹਾਂ, ਇਹ ਝੋਟੀਆਂ ਆ ਵੀ ਸੂਈਆਂ ਹੋਈਆਂ ਆ ਗਈਆਂ ਨੇ, ਸੂਈਆਂ ਹੋਈਆਂ।
ਅੱਛਾ, ਆਹ ਆ ਗਈਆਂ ਸੂਈਆਂ ਵੀ ਆ। ਤੇ ਜਿਹੜੀ ਇਹਦੀ ਜਾਣਕਾਰੀ ਦੇ, ਇਹ ਕਿਵੇਂ ਆ?
ਇਹਦਾ 20 ਕਿਲੋ 100 ਗ੍ਰਾਮ ਦੁੱਧ ਦਿੱਤਾ ਹੋਇਆ।
ਯਾਰ ਗੁੱਠ ਗੱਠ ਤਗੜੀ, ਖਬਰਦਾਰੀ ਬਹੁਤ ਆ ਇਹਦਾ।
ਹਾਂ,
ਕਿਵੇਂ ਦੇਣਾ ਸੂਈ ਨੂੰ?
ਕੱਲ ਸੂਈ ਆ ਬਾਈ, ਮੇਲ
ਬੱਚਾ ਕੀ ਦੇਦਾ? ਠੀਕ ਆ, ਬੱਚਾ ਮੇਲ ਕਾਫਾ ਤੇ ਥਣ ਦੇਖੋ ਯਾਰ ਥੱਲੇ ਕਿਆ ਬਾਤ ਆ ਯਾਰ, ਮੈਂ ਨਵੇਂ ਥਾਣੇਦਾਰ ਦਾ ਰੋਹਬ ਹੁੰਦਾ ਜਮਾ, ਉਹ ਚੀਜ਼ ਆ।
ਦੁੱਲੇ ਵਾਲਾ ਲੱਗਾ ਜੀ। ਆ ਜਾਤ ਨਸਲ ਬਹੁਤ ਆ।
ਤੇ ਬੋਲੇ ਤੋਂ ਖਾਲੀ ਕਰਤੀ।
ਹਾਂ ਬਾਈ, ਜਮਾ ਖਾਲੀ।
ਠੀਕ ਆ, ਕਿੰਨਾ ਦੁੱਧ ਦੇ ਦੂਗੀ ਇਹ?
ਗਰਮੀ ਆ ਨਾ ਢਿੱਲੋਂ, ਬੋਲੇ ਚ ਤਾਂ ਹੁਣ ਖਾਲੀ ਕਰਨੇ ਪਊ। 20 ਤੋਂ ਬਾਹਰ ਦੁੱਧ ਦੇ ਦੂ।
ਬਾਕੀ ਇਹਦਾ ਜਿਹੜਾ ਆਹ ਥਣ ਲੋਕ ਕਹਿੰਦੇ 20 ਆਹ ਗੁੱਠ ਗੱਠ ਇਹੋ ਜਿਹਾ ਲੇਵਾ ਨਹੀਂ ਮਿਲਦਾ।
ਮਿਲਦਾ ਹੀ ਨਹੀਂ ਨੋਕ ਵਾਲਾ, ਬਹੁਤ ਵਧੀਆ ਥਾਂ। ਬਿਲਕੁਲ ਬਾਈ, ਬਿਲਕੁਲ।
ਤੇ ਰੇਟ ਇਹਦਾ
ਰੇਟ ਇਹ ਝੋਟੀ 2.5 ਦੀ ਦੇਵਾਂਗੇ ਢਿੱਲੋਂ।
2,05,000 ਦੀ। ਤੇ ਆ ਜਾ ਫਿਰ ਬਹਿਣਾ ਲਈ ਨੂੰ ਅੱਗੇ।
ਅੱਗੇ ਬਹਿਣਾ
ਸੋ 2.5 ਇਹ ਨਹੀਂ ਗੱਲ ਵੀ ਕਹਿਤਾ, ਤੇ ਅੱਗੇ 1.38 ਵੀ ਵੀਰ ਨੇ ਕਿਹਾ, ਜਿਹੇ ਜੀ ਚੀਜ਼ ਆ ਪ੍ਰਦੀਪ ਉਹ ਜਿਹਾ ਰੇਟ ਆ ਹਨਾ।
ਬਾਈ ਬਾਲੀ ਚੰਗੀ, ਜਦੋਂ ਦੁੱਧ ਤੇ ਆ ਗਈ ਉਦੋਂ ਪਤਾ ਲੱਗਦਾ ਅਸਲ। ਦੂਜੀ ਗੱਲ ਇਹ ਆ ਬਾਈ, ਜਿਹੜੀਆਂ ਬਹਿੜਾਂ ਨੇ ਆਪਾਂ ਮੋਟੀ ਮੋਟੀ ਜਾਣਕਾਰੀ ਦੇ ਦਿੰਦੇ ਆ, ਤੇ ਵੀ ਬਹਿੜਾਂ ਆਪਣੇ ਕੋਲੇ ਆਪਾਂ ਖੜੀਆਂ ਦੱਸਦੇ ਵੀ ਪਹਿਲਾ ਸੂਆ ਕਿਹੜਾ ਗਾ, ਦੂਜਾ ਸੂਆ ਕਿਹੜਾ ਵੀ।
ਠੀਕ ਹੈ,
ਜਿਹੜੇ ਬਾਕੀ ਦਾ ਬਾਈ ਐ ਹੁੰਦਾ, ਜਦੋਂ ਵੀ ਵੀਰ ਦੂਰੋਂ ਆਉਂਦਾ ਆ ਕੇ ਅਗਲਾ ਵੇਖ ਕੇ ਆਪਦੀ ਤਸੱਲੀ ਕਰਕੇ ਖਰੀਦਦਾ ਹਨਾ।
ਠੀਕ ਹੈ,
ਹੁਣ ਜਿਵੇਂ ਪਹਿਲਣਾ ਵੱਛੀਆਂ ਆਪਣੇ ਕੋਲੇ ਕਾਫੀ ਨੇ ਅੱਜ ਪਹਿਲਣਾ ਬਹਿੜਾਂ, ਤੇ ਬਾਕੀ ਜਿੰਨਾ ਮਾਲ ਧੁਰ ਤੱਕ ਇਹ ਸਾਰੀਆਂ ਨੇ ਲੱਗੀਆਂ ਹੋਈਆਂ, ਇਹ ਸਾਰੀਆਂ ਸੂਈਆਂ ਹੋਈਆਂ ਨੇ,
ਠੀਕ ਹੈ। ਅੱਛਾ, ਸਾਰੀਆਂ ਜਿਹੜੇ ਅੰਦਰ ਖੜੀਆਂ ਸੂਈਆਂ ਵੀ ਆ।
ਜਿੰਨਾ ਸਾਰਾ ਮਾਲ ਸੂਇਆ ਹੋਇਆ।
ਅੱਛਾ, ਗੱਭਣਾ ਪਹਿਲੇ ਪਾਸੇ ਖੜੀਆਂ।
ਹਾਂ ਬਾਈ, ਤੇ ਇਹ ਵੱਛੀ ਪਲੂਣ ਸੂਈ ਆ ਬਾਈ, ਤੇ ਸਵੇਰੇ ਮੰਨ ਕੇ ਬੋਲਾ ਕੱਢਿਆ 7-8 ਕਿਲੋ, ਬੱਚਾ ਪਤਾ ਨਹੀਂ ਕੀ ਦਿੱਤਾ ਕਰੇ, ਵੱਛੀ ਦਿੱਤੀ ਆ ਬਾਈ।
ਠੀਕ ਹੈ, ਰੇਟ ਇਹਦਾ
ਰੇਟ ਜਿਹੜਾ ਇਹਦਾ ਅੱਜ ਵਾਲਾ ਰੇਟ 1,05,000, ਦੁੱਧ 25 ਤੋਂ ਬਾਹਰ ਦੇ ਦੂ।
ਦੁੱਧ ਕਿੰਨਾ ਦੇ ਦੂ?
ਬੜੀ ਟੌਪ ਦੀ ਵੱਛੀ ਦੇ ਤਾਂ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ।
ਦੁੱਧ 25 ਕਿਲੋ ਤੇ ਰੇਟ 1.5 ਹਨਾ।
ਮੈਂ ਕਿਹਾ ਬਾਈ ਯਾਰ ਕੋਈ ਵੀਰ ਬਾਹਰੇ ਤਸੱਲੀ ਕਰ ਲੇ ਰੇਟ ਦੀ, ਜਿਹੜਾ ਰੇਟ ਆਪਾਂ ਇੱਥੇ ਬੈਠਾਂ ਦੇ ਦੱਸਾਂਗੇ ਉਹ ਕਿਤੇ ਨਹੀਂ ਹੋਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਹੁਣ ਇਹ ਬੈੜ ਆ ਗਈ, ਇਹ ਬੈੜ 30 ਕਿਲੋ ਦੁੱਧ ਨਾਰਮਲ ਦੇ ਦੂਗੀ ਬਾਈ।
ਅੱਛਾ, 30 ਕਿਲੋ ਸੂਈ ਸਵਾਈ।
ਸੂਈ ਸਵਾਈ ਆ, ਵੀਡੀਓ ਆਪਣੇ ਕੋਲੇ ਆ ਭਰੀ ਭਰਾਈ ਦੀ। ਇਹ ਵੀ ਆਪਾਂ ਐ ਮੰਨ ਕੇ ਚੱਲ ਪਾ ਵੀ ਉਹ ਨਾਰਮਲ ਜਾਂ ਕਿੰਨੇ ਦੀ ਮਰਜ਼ੀ ਕਹਾ ਲਈਏ, 1.15 ਦੀ ਬੈੜ ਦੇ ਦਾਂਗੇ।
1.15 ਦੀ।
ਹਾਂਜੀ, ਅੱਗੇ ਆ ਦੇਖੋ, ਇਹਨੇ ਮੇਲ ਨੂੰ ਜਨਮ ਦਿੱਤਾ, ਪਹਿਲਾ ਸੂਆ, ਦੋਂਦੀ ਬੱਚੀ ਸੂਈ ਆ।
ਆ ਜਾਓ 3 ਨੰਬਰ ਤੇ।
ਲੇਵਾ ਦਾ ਜਿਵੇਂ ਆਪਾਂ ਕਹਿੰਦੇ ਨੇ ਵੀ ਅੱਗੇ ਤੇ ਪਿੱਛੇ।
ਠੀਕ।
ਦੇਖ, ਇਧਰੋਂ ਮਾਰ ਲਾ, ਫੀਤਾ ਮਾਰ ਲਾ ਚਾਹੇ।
ਠੀਕ ਹੈ।
ਇਧਰੋਂ ਲੇਵੇ ਦਾ ਜੇ ਫੀਤਾ ਮਾਰ ਲਾ, ਉਧਰੋਂ ਮਾਰ ਲਾ, 30 ਸੇਰੀ ਬੱਚੀ ਆ।
ਰੇਟ ਇਹਦਾ?
ਰੇਟ ਇਹ ਬੱਚੀ ਦੇਵਾਂਗੇ 1.42 ਦੀ ਢਿੱਲੋਂ। ਜੀ ਬਾਈ ਜੀ।
1,42,000 ਦੀ। ਠੀਕ ਹੈ, ਅੱਗੇ।
ਅੱਗੇ ਜਿਵੇਂ ਇਹ ਬੱਚੀ ਆ ਗਈ, ਇਹਨੇ ਕੀ ਦਿੱਤਾਗਾ? ਇਹਨੇ ਬੱਚਾ ਦਿੱਤਾ ਬਾਈ।
ਬੱਚਾ ਜੀ।
ਇਹ ਮੰਨ ਕੇ ਚੱਲ ਪਾ ਬੈੜ ਦੂਜਾ ਸੂਆ, ਮੰਨ ਕੇ ਦੁੱਗ ਦੇ ਨਾਲ ਤੋੜ ਕੇ ਚੌਕ ਦੇ ਚੱਕ ਗਈ।
ਠੀਕ ਹੈ।
ਹਾਂਜੀ।
ਤੇ ਰੇਟ ਇਹਦਾ?
ਰੇਟ ਇਹਦਾ ਰਹਿਣਾ ਬਾਈ ਢਿੱਲੋਂ ਲੈਣ ਦੇਣ ਵਾਲਾ 1.25 ਲੱਖ ਰੁਪਈਆ।
ਅੱਗੇ ਗਰਲੈਂਡੋ ਆ ਗਈ ਯਾਰ।
ਗਰਲੈਂਡੋ ਹੀ ਵੈੜ ਆ, ਬੱਚੀ ਵੀ ਗਰਲੈਂਡੋ ਹੀ ਦਿੱਤੀ ਐ ਇਹਨੇ।
ਆਹ ਮਾਈ ਗੋਡ ਯਾਰ।
ਹਾਂ, ਦੇਖ ਨਗੀਨਾ ਦੇਖ ਕਿੱਦਾਂ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ 25 ਕਿਲੋ।
ਤੋਰਾ ਵਗੈਰਾ ਚੈੱਕ ਕਰੋ ਯਾਰ, ਕਿਆ ਬਾਤ ਆ। ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਕਹਿੰਦੇ ਹੁੰਦੇ ਇੱਕ ਤਾਂ ਮੁੰਡੇ ਨੂੰ 40 ਕਿੱਲੇ ਆਉਂਦੇ ਆ ਤੇ ਉੱਤੋਂ ਜੱਜ ਲੱਗਿਆ ਵਾ ਹਨਾ। ਉਹ ਗੱਲ ਆ ਵੀ ਕੁੜੀ ਵਿਹਲੀ ਬੈਠੀ ਰਹੇ ਘਰੇ, ਨੋਟ ਗਿਣਦੀ ਹੰਭ ਜੂਗੀ, ਉਹ ਸਿਸਟਮ ਇਹਦੇ ਵਿੱਚ ਆ ਗਿਆ। ਤੇ ਪ੍ਰਦੀਪ, ਰੇਟ ਇਹਦਾ ਕੀ ਰੱਖਿਆ ਆਪਾਂ ਬਾਈ?
ਬਾਈ ਰੇਟ ਇਹਦਾ ਬੱਚੀ ਦਾ ਰੱਖਿਆ 1,05,000 ਰੁਪਈਆ।
ਮਾਣ ਤਾਣ ਤਾਂ ਕਰ ਦੇਗਾ।
ਹਾਂ, ਬਾਕੀ ਇੱਕ ਗੱਲ ਦੱਸ ਦਿੰਦੇ ਆ ਵੀ ਜਿੱਦਾਂ ਵੀਰਾਂ ਦੀ ਚੁਆਇਸ ਹੁੰਦੀ ਆ, ਬੱਚੀ ਵੀ ਮੰਗ ਰਹੇ ਤੇ ਗਰਲੈਂਡੋ ਦੀ ਆ।
ਅੱਛਾ।
ਜਿਵੇਂ ਹੁਣ ਬੈੜ ਆ ਜਿਹੜਾ ਬਲੱਡ ਆ ਗਿਆ, ਜੇ ਵਧੀਆ ਦੁੱਧ ਲੈਣ ਵਾਲਾ ਬੰਦਾ ਤਾਂ 30 ਕਿਲੋ ਦੁੱਧ ਵੀ ਬੈੜ ਤੋਂ ਲੈ ਸਕਦਾ।
ਅੱਛਾ ਯਾਰ, ਦੁੱਧ ਦੀ ਮੈਟਰ ਨਹੀਂ ਕਰਦਾ, ਕੁਆਲਿਟੀ ਮੈਟਰ ਕਰ।
ਹਾਂ,
ਦੁੱਧ 25 ਕਿਲੋ ਵੱਧ।
25 ਕਿਲੋ ਦਾ ਬਾਈ ਬਰਫ। ਇੱਕ ਮਿੰਟ ਢਿੱਲੋਂ, ਆਪਾਂ ਜਿੰਨੀਆਂ ਬੈੜਾਂ ਦਿਖਾ ਦੇ, ਨਾਰਮਲ ਜਿਹਾ ਕੈਮਰਾ ਮਰਵਾ ਦੇ ਵੀ ਹੀਰੇ ਨੇ।
ਠੀਕ ਹੈ।
ਦੇਖ, ਇੱਕ ਅੱਧ ਨਹੀਂ ਬੈੜ, ਬਾਕੀ ਕਈ ਵਾਰ ਕੀ ਹੁੰਦਾ, ਭਰਾ ਕੋਲ ਇੱਕ ਦੋ ਜਾਨਵਰ ਚੰਗੇ ਹੁੰਦੇ ਨੇ, ਬਾਕੀ ਨਾਰਮਲ ਤੇ ਲਾਏ ਪਏ ਹੁੰਦੇ। ਬੱਚੀ ਖੜੀ ਕਰੀਏ
ਬਾਕੀ ਜਿਹੜਾ ਇਹ ਚੀਜ਼ ਹੈਗੀ, ਜਿਵੇਂ ਖੇਤੀ ਦਾ ਹਰ ਕੋਈ ਕਰਦਾ, ਆਪਣੇ ਮੱਕੀ ਤੇ ਕਣਕ ਝੋਨਾ ਦਾ ਹਰੇਕੀ ਬੀਜਦੇ, ਸੂਰਜਮੁਖੀ ਕੋਈ ਕੋਈ ਬੀਜਦਾ ਹਨਾ।
ਠੰਡੀ ਸੀਲ
ਉਹ ਗੱਲ ਆ ਗਈ, ਇਹ ਤਾਂ ਸੂਰਜਮੁਖੀ ਵਾਲੀ ਗੱਲ ਹੀ ਆ ਗਈ ਯਾਰ। ਤੇ ਠੰਡੀ ਠੁੰਡੀ ਧਾਰਾਂ ਧੂਰਾਂ ਮਰਾ ਲੈਂਦੀ ਆ।
ਇੱਕ ਨੰਬਰ ਬਾਈ। ਮੈਂ ਕਿਹਾ ਜਦੋਂ ਬੱਚਾ ਲਾਇਆ ਕਰਮਾਲੀ ਦਾ, ਖੜੀ ਕਰਕੇ ਬੱਚੀ ਲਾ ਕੇ ਸਮਾਰ ਕੇ ਧਾਰਾ ਮਾਰ ਕੇ ਲਾ ਦੇ ਬੱਚੀ।
ਹਾਂ, ਧਾਰਾਂ ਦੇਖੋ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਤੇ ਕੋਈ ਮੂਹਰੇ
ਠੰਡੀ ਜਿਹੜਾ ਬੱਚੀ ਵੀ ਮਗਰ ਨਗੀਨਾ ਹੀ ਆ ਢਿੱਲੋਂ ਵੀਰੇ,
ਸਿਆਣਾ ਖੜਾਉਣ ਦੀ ਲੋੜ ਨਹੀਂ ਜਮਾ।
ਕਾਸੇ ਦੀ ਲੋੜ ਨਹੀਂ ਬਾਈ। ਤੇ ਦੁੱਧ ਲੈਣ ਵਾਲਾ ਵੀਰ ਚਾਹੀਦਾ, 25 ਕਿਲੋ ਦੁੱਧ ਨਾਰਮਲ ਦੂ ਕਰਮ ਵਾਲੀ। ਬੱਚਾ ਤਾਂ ਮਗਰ ਬੱਚਾ ਵੀ ਫਿਰ ਆਪ ਵੀ ਲੇਵੇ ਦੀ ਕੁਆਲਿਟੀ ਦੇਖ ਲਓ ਕਿੱਦਾਂ ਦੀ ਆ।
ਲੂਆ ਦੇਖੋ, ਕਿਆ ਬਾਤ ਹੈ। ਇਹਦਾ ਸਪੈਸ਼ਲ ਇੱਕ ਵੀਡੀਓ ਆਪਾਂ ਅੱਡ ਬਣਾਵਾਂਗੇ ਜਮਾ, ਰਾਣੀ ਗਾय ਜਿਹਨੂੰ ਕਹਿ ਦਿੰਦੇ ਆ।
ਖੜੀ ਨੇ ਵੀਰੇ, ਦੇਖ ਮਾੜੀ ਜਿਹੀ ਵੀਡੀਓ ਬਣਾਈ ਜਾਂਦੀ।
ਜਿਹੜੀ ਨਾਲ ਆ ਗਈ ਵੀਰੇ ਇਹ?
ਇਹ ਵੀ ਗਰਲੈਂਡੋ ਆ ਗਈ।
ਠੀਕ ਹੈ, ਇਹ ਨਾਲ ਸਾਹੀਵਾਲ ਦਾ ਅਟੈਚਮੈਂਟ ਆ ਗਿਆ ਨਾ।
ਹਾਂ, ਮੰਨ ਲਓ ਕਿ ਬੜੀ ਵਧੀਆ ਵਹਿੜ ਆ। ਦੁੱਧ ਪਲੂਣ ਦਾ 27 28 ਕਿਲੋ ਦਿੱਤਾ ਹੋਇਆ, 25 ਕਿਲੋ ਦੁੱਧ ਜਮਾ ਨਾਰਮਲ ਗੱਡੀ ਢਿੱਲੋਂ, ਅਸਲ ਆ, ਨਗੀਨੇ ਹੀ ਆ, ਬਾਲੀ ਤਕੜੀ ਆ।
ਠੀਕ ਹੈ। ਤੇ ਭਾਰੀ ਪੂਰੀ ਬਹੁਤ ਆ ਯਾਰ ਹਨਾ।
ਐ ਮੰਨ ਕੇ ਚੱਲ ਬਈ ਜਿਹੜੇ ਮਰਜ਼ੀ ਲੈ ਜੇ ਵੀਰ, ਮੱਝਾਂ ਵਰਗੀ ਗਾਂ।
ਤੇ ਰੇਟ ਇਹਦਾ?
ਰੇਟ ਇਹਦਾ ਬਸ 95,000 ਦੀ ਦੇ ਦਾਂ।
ਸਿਰਫ?
ਹਾਂ, ਮੁੱਲ ਨਹੀਂ ਕਰਦੇ ਹੈਗੇ ਆਪਾਂ।
ਤੇ ਅੱਗੇ ਆ ਗਈ, ਅੱਗੇ ਜਰਸੀ।
ਜਰਸੀ ਦਾ ਵੀ ਤੋਹਫਾ ਹੀ ਆ।
ਠੀਕ ਹੈ।
ਜਰਸੀ ਦੇ ਦਾਂਗੇ ਸਵਾ ਦੀ ਢਿੱਲੋਂ ਵੀਰੇ।
1.25 ਲੱਖ ਦੀ।
ਇਹਦੇ ਥੱਲੇ ਇੰਨਾ ਕੁ ਲੇਵਾ ਢਿੱਲੋਂ ਵੀ ਗੱਲਾਂ ਹੀ ਛੱਡ ਦੇ ਯਾਰ।
ਸੋ ਆਹ ਦੇਖੋ ਯਾਰ, ਕਿਆ ਬਾਤਾਂ, ਜਮਾ ਨਗੀਨੇ ਆ, ਲੱਭ ਲੱਭ ਕੇ ਲਿਆਂਦੇ ਆ।
ਅੱਗੇ ਜਿਹੜੀ ਆ ਜਰਸੀ ਆ ਗਈ, ਦੁੱਧ 25 ਕਿਲੋ ਪਲੂਣ ਦਾ ਦਿੱਤਾ ਹੋਇਆ ਵੀਰੇ, ਮੇਲ ਇਹਦੇ ਮੰਗਰਾ ਤੇ ਪਰਸੋਂ ਦੀ ਤਾਜ਼ੀ ਸੂਈ ਹੈ, ਵੱਡੀ ਬੁੱਢੀ ਬਹੁਤ ਆ।
ਠੀਕ ਹੈ।
ਇਹ ਵੀ 95 ਦੀ ਦੇ ਦਾਂਗੇ।
ਕੱਦ ਕੁੱਦ? ਇਹ ਦਿੰਦੇ 95 ਦੀ।
ਹਾਂ, ਅੱਗੇ ਪਲੂਣ ਬੱਚੀ ਆ ਗਈ ਬਾਈ, ਇਹ ਵੀ 95,000 ਦੀ ਦੇ ਦਾਂਗੇ।
ਅੱਗੇ ਆ ਗਈ ਇਹ। ਅੱਛਾ, 95 ਦੀ। ਤੇ ਜੇ ਕੋਈ 95 95 ਵਾਲਾ ਦੋ ਭਾਲਦਾ ਹੋਇਆ ਭਾ ਦੀ?
ਹਾਂ, ਜੇ ਭਾਲਦਾ ਦੀ ਪਹੁੰਚ ਦੇ ਦਾਂਗੇ, ਕਿਰਾਏ ਦਾ 200 ਕਿਲੋਮੀਟਰ ਤੱਕ ਪਹੁੰਚ।
ਅੱਛਾ, ਪਹੁੰਚ ਵੀ ਕਰਦਾ। ਬਈ ਆਪਾਂ ਦੇਖੀਏ ਨੇ ਗੱਭਣ ਮਹਿਕਮਾ।
ਪਹਿਲਣ ਵੱਛੀ ਆ ਗਈ ਬਾਈ, ਬਹੁਤ ਪਿਆਰੀ ਵੱਛੀ ਆ ਤੇ ਰੇਟ 1.5 ਦਾ ਬੱਚਾ ਦੇ ਦਾਂਗੇ
ਠੀਕ ਹੈ। ਤੇ ਪਾਈ ਯਾਰ ਸਿੱਲੇ ਆਂਡੇ ਵਰਗੀ ਜਮਾ ਹਨਾ।
ਬਾਈ। ਜਿੰਨੀਆਂ ਵੀ ਵੈੜਾਂ ਨੇ ਦੇਖੋ, ਕੋਈ ਵੀ ਭਰਾ, ਹਰੇਕ ਵੀਰ ਦੀ ਚੁਆਇਸ ਅਲੱਗ-ਅਲੱਗ ਹੁੰਦੀ ਆ।
ਠੀਕ ਹੈ, ਠੀਕ ਹੈ,
ਜਿਹੜੀਆਂ ਇੰਡ ਤੇ ਗਾਵਾਂ ਖੜੀਆਂ ਨੇ, ਉਹਨਾਂ 'ਚ 65-70 ਹਜ਼ਾਰ ਵਾਲੀਆਂ ਵੀ ਵੈੜਾਂ ਖੜੀਆਂ ਨੇ।
ਠੀਕ ਹੈ, ਠੀਕ ਹੈ,
ਜਿਹੜੀਆਂ ਇੰਡ ਤੇ ਵੈੜਾਂ ਨੇ, ਉਹ 65 70 70 ਹਜ਼ਾਰ ਦੇ ਭਾਅ 'ਚ ਵੀ ਖੜੀਆਂ ਨੇ ਆਪਣੇ ਕੋਲੇ।
ਠੀਕ ਹੈ,
ਕਹਿਣ ਦਾ ਮਕਸਦ ਇਹ ਆ, ਜਿਹੜੇ ਵੀਰ ਦੀ ਚੁਆਇਸ ਆ ਵੀ ਆਪਾਂ ਵੈੜ ਖਰੀਦਣੀ ਆ, ਉਹ ਮੰਨ ਕੇ ਉਹਦਾ ਸੁਪਨਾ ਜਮਾ ਪੂਰਾ ਹੋਊਗਾ।
ਠੀਕ ਹੈ।
ਕਿਉਂ ਵੀ ਇਹ ਨਹੀਂ ਹੈਗਾ ਵੀ ਜੇ ਆਪਾਂ ਵੀ ਯਾਰ ਕਿਤੇ ਜਾਣ ਦੀ ਲੋੜ ਨਹੀਂ, ਜਦੋਂ ਮੋਟਰਸਾਈਕਲ ਜਾਂ ਗੱਡੀ ਦੇ ਭਰਾ ਚੜ ਕੇ ਆ ਗਿਆ, ਇੰਨੇ ਮਨ ਜਾਨਵਰਾਂ ਚੋਂ ਛਾਂਟ ਕੇ ਲੈਣੀ ਬਹੁਤ ਸੌਖੀ ਹੈ।
ਕੋਈ ਦਾ ਲੈ ਕੇ ਜਾਓ।
ਹਾਂ, ਹੁਣ ਇਹ ਬੱਚੀ ਬੜੀ ਪਿਆਰੀ, 1.5 ਦਾ ਬੱਚਾ ਦੇ ਦੋ।
ਤੇ ਜੇ ਇਹੀ 3 ਮਹੀਨੇ ਪਹਿਲਾਂ ਹੁੰਦੀ ਜਾਣੀ 30 ਤੇ।
ਬੜੇ ਬਾਈ, ਮੈਂ ਕਿਹਾ ਕਿਹੜਾ ਦਿੰਦੇ ਨਹੀਂ ਸੀ ਕੋਈ ਅੱਗੇ।
ਤੇ ਜਿਹੜੀ 2 ਨੰਬਰ ਤੇ ਹੈਗੀ?
ਇਹ ਦੂਜਾ ਸੂਆ ਬੈੜਾ ਬਾਈ ਢਿੱਲੋਂ, ਇੱਧਰ ਦੇਖ ਨਾੜਾ ਨੂੜਾ, ਜਿੱਦਣ ਤਿਆਰੀ ਤੇ ਹੋਈ ਪਟਾਕੇ ਕੱਢ ਦੂ।
ਪਟਾਕੇ ਜਮਾ।
ਇਹਦੇ ਰੰਗ 1.27 ਦੀ ਢਿੱਲੋਂ ਵੀਰੇ।
ਇਹ ਬਿਨਾਂ ਦੇ ਦੇ ਪਟਾਕੇ ਪਾਊ।
ਹਾਂ, ਬੜੇ ਵਧੀਆ ਜਾਨਵਰ ਆ ਤੇ ਦੁੱਧ ਵੀ ਕਰਮ ਵਾਲੀ 30 ਤੋਂ ਬਾਹਰ ਪਾ ਦੂਗੀ।
ਠੀਕ ਹੈ।
ਲੇਵਾ ਤਾਂ ਨਹੀਂ ਇੰਨਾ ਕੁ ਲਾਉਣਾ ਵੀ ਬੇਕਮਾਲ।
3 ਨੰਬਰ ਆ ਗਈ ਬਾਈ ਜੀ।
ਪਹਿਲਾ ਸੂਆ ਬੱਚੀ ਆ ਗਈ ਢਿੱਲੋਂ, ਦੇਖ ਕੁਆਲਿਟੀ ਮੂੰਹ ਦੀ।
ਠੀਕ ਹੈ। ਹੋਊ ਦੋਂਦੀ?
ਜਿਆਦੇ ਬੈੜਾ ਆਪਣੇ ਕੋਲੇ ਪਹਿਲਣਾ ਦੂਜਣਾ ਹੀ ਨੇ।
ਅੱਛਾ, ਦੋਂਦੀ ਚੌਕੀ ਹੋਊਗੀ ਇਹ?
ਦੋਂਦੀ ਦੋਂਦੀ।
ਠੀਕ ਹੈ। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੱਛੀ ਗਰਮੀਆਂ ਕਰਕੇ ਲਾ ਲਾ ਵੀ ਤੂੰ 25 ਤੋਂ ਪਲੱਸ ਪਾ ਦੂ, 30 ਦੇ ਵਿੱਚ ਪਾ ਦੂ ਤੁਹਾਨੂੰ।
ਤੇ ਰੇਟ ਇਹਦਾ?
ਰੇਟ ਇਹਦਾ ਵਾਜਬ ਰੱਖਾਂਗੇ 1,35,000 ਰੁਪਏ ਬਾਈ।
1,35,000। ਤੇ ਅੱਗੇ ਜਿਹੜੀ ਨਾਲ ਇੱਕ ਹੋਰ ਦੇਖੀ ਜਾਂਦੇ ਆਪਾਂ।
ਪਹਿਲਾ ਸੂਆ ਫੇਰ ਆ ਗਈ ਬਾਈ, ਇਹ ਦੇ ਦਾਂਗੇ 97,000 ਦੀ ਵੈੜ, ਇਹ ਵੀ ਨਗੀਨੀ ਆ।
ਅੱਛਾ, ਪਹਿਲਾ ਸੂਆ। ਠੀਕ ਹੈ।
ਤੇ ਅੱਗੇ ਆ ਗਈ, ਇਹ ਵੀ 97 ਦੀ ਵੀ ਦੇ ਦਾਂਗੇ।
97,000 ਦੀ।
ਹਾਂ, ਦੋਂਦੀ ਆ।
ਠੀਕ ਹੈ, ਲੱਖ ਦੇ ਅੰਦਰ ਅੰਦਰ ਗਾਂ ਅਗਲੇ ਦੇ ਘਰੇ।
ਸਾਰ ਬਹੁਤ ਭਾਲੇ 85 ਆਪਣੇ ਕੋਲੇ 65,000 ਤੋਂ ਲੈ ਕੇ 75, 80, 85, 90, 95 ਹਰ ਰੇਟ ਆ।
ਠੀਕ ਹੈ,
ਇਹ ਦੇਵਾਂਗੇ ਢਿੱਲੋਂ ਵੀਰੇ ਆਪਾਂ 1.35 ਦੀ ਵਿੱਚ।
ਠੀਕ ਹੈ, ਹਰ ਤਰ੍ਹਾਂ। 1.35 ਦੀ
ਤੇ ਅੱਗੇ ਫੇਰ ਪਲੂਣ ਆ ਗਈ ਬਾਈ, ਪਹਿਲਾ ਸੂਆ ਕਰਮ ਵਾਲੀ, ਬਹੁਤ ਵੱਡੀ ਹਾਈਟ ਦੀ ਬੱਚੀ ਆ, ਇਹ ਸਵਾ ਦੀ ਦੇ ਦਾਂਗੇ ਵੀਰੇ।
ਜੀ। ਠੀਕ ਹੈ, ਅੱਗੇ ਇਹਦੀ ਨਾਲ ਆ ਗਈ।
ਅੱਗੇ ਜਿਹੜੀ ਬੱਚੀ ਆ ਗਈ, ਇਹ ਦੇ ਦਾਂਗੇ 1.30 ਦੀ ਵੀਰੇ, ਨਗੀਨੀ ਨੇ ਐ ਮੰਨ ਕੇ ਚੱਲ ਪਾ।
ਠੀਕ ਹੈ,
ਅੱਗੇ ਆ ਗਈ 4x4, ਦੂਜਾ ਸੂਆ ਬੱਚੀ ਆ, ਦੁੱਧ ਦੇ ਰੱਖਿਆ ਇਹਨੇ ਮੰਨ ਕੇ ਵੀ 42 43 ਕਿਲੋ, ਪਰ ਆਪਾਂ ਕਹਿੰਦੇ ਵੀ ਗਰਮੀਆਂ 'ਚ 35 36 ਕਿਲੋ, 35 36 ਕਿਲੋ ਮੰਨ ਕੇ ਲੈ ਲਓ।
ਠੀਕ ਹੈ, ਠੀਕ ਹੈ। ਮੜਾ ਨਾਲ ਖੜੀ ਹੈ ਯਾਰ,
ਪਰਲੇ ਪਾਸੇ ਖੜ ਦੋ, ਬਾਲੀ ਵੱਡੀ।
ਬਾਲੀ ਵੱਡੀ ਆ ਪ੍ਰਦੀਪ ਹਨਾ।
ਜਿਵੇਂ ਅੱਗੇ ਸਰਦੀਆਂ 'ਚ ਤਾਂ ਦੇਖ
ਵੱਡੀ ਗੱਲ ਹੈਗੀ ਆ ਫਿਰ ਇਹ 'ਚ।
ਹੈਗੀ ਆ, ਦੇਖ ਨਿਗਾਹ ਮਾਰ ਕੇ ਦੇਖ,
ਇਹ ਵੀ ਗੱਲਾਂ ਕਰਾ ਦੂ ਪ੍ਰਦੀਪ ਕਰੀ।
ਦੁੱਧ ਦੀਆਂ ਗੱਲਾਂ ਵੀ ਕਰਾਉ। ਲੈ ਬਾਈ, ਨਿਗਾਹ ਮਾਰ ਕੇ ਦੇਖ ਲੈ।
ਸਵਾਹ ਦੇਖੋ, ਕੱਲਾ ਸ਼ਹਿਰੀ ਦੀ ਨਾ ਜਮਾ ਹਨਾ। ਤੇ ਰੇਟ ਫਿਰ ਇਹਦਾ ਕੀ ਰੱਖਿਆ?
ਰੇਟ ਵਾਜਬ ਰੱਖਿਆ 1.65 ਬਾਈ।
1.65।
ਹਾਂ, ਬਸ ਕੱਲਾ ਕੱਲਾ।
ਮੈਂ ਤਾਂ ਕਹਾਂਗਾ 2.5 ਯਾਰ।
ਨਹੀਂ ਨਹੀਂ, ਆਪਾਂ ਮੁੱਲ ਬਸ ਸਾਰੇ ਜਾਇਜ਼ ਹੀ ਮੰਗਣੇ ਆ।
ਜੇ ਵੱਡੀ ਗੱਲ ਆ ਗਈ ਫਿਰ ਰੇਟ ਨਹੀਂ ਵੱਡਾ ਕਰਨਾ।
ਹਾਂ, ਅੱਗੇ ਆ ਗਈ ਕਰਮ ਵਾਲੀ, ਦੇਖ, ਇਹ ਦੇ ਦਾਂਗੇ 1.45 ਦੀ ਵੈੜ।
4x4।
ਇਹਦਾ ਦੁੱਧ ਮੰਨ ਕੇ 42 43 ਕਿਲੋ ਪਲੂਣ ਨੇ ਦੇ ਰੱਖਿਆ ਨੇ।
ਆਪਣੇ ਪਾਕਿਸਤਾਨੀ ਭਰਾ ਇਹ ਚੀਜ਼ ਨੂੰ ਬੜਾ ਪਸੰਦ ਕਰਦੇ ਆ, ਉਹਨਾਂ ਦੇ ਫੇਵਰਟ ਗਾਂ ਜਾਵਾਂ ਹਨਾ।
ਹਾਂ ਬਾਈ, ਹਾਂ ਬਿਲਕੁਲ ਬਾਈ, 45 ਦੀ।
ਇਹ ਦੇਵਾਂਗੇ 1 ਲੱਖ, ਅੱਛਾ, 1,45,000 ਦੀ। ਅੱਗੇ ਆ ਗਈ ਆਪਣੀ ਆਹ।
ਜਰਸੀ।
ਠੀਕ ਹੈ, ਗੱਭਣ ਹਨਾ।
ਹਾਂ, ਜਰਸੀ ਗੱਭਣ, ਇਹ ਦੇ ਦਾਂਗੇ 85 ਦੀ ਢਿੱਲੋਂ, ਕੱਲੇ 85।
ਠੀਕ ਹੈ, ਇਹ ਰੇਟ ਕੱਲੇ ਦੀ? ਅੱਛਾ, ਅੱਗੇ ਬ੍ਰਿਟਿਸ਼ ਫੇਰ ਆ ਗਈ।
ਫੇਰ ਆ ਗਈ, ਇਹ ਦੇ ਦਾਂਗੇ 1.5 ਦੀ ਢਿੱਲੋਂ ਜੀ।
1 ਲੱਖ 5 ਦੀ। ਠੀਕ ਆ, ਅੱਗੇ ਜਿਹੜੀ ਬਾਹਰ ਖੜੀ ਆ?
ਅੱਗੇ 4 ਮਹੀਨੇ ਦੀ ਗੱਭਣ।
ਤੇ ਤੋਕੜ ਗੱਭਣ।
ਨਹੀਂ, ਪਹਿਲਾਂ ਬੱਚੀ ਦੋਂਦੀ ਦੋਂਦੀ।
ਅੱਛਾ, ਬੱਚੀ ਆ।
ਦੰਦੋ ਦੋ ਦੰਦ ਆ?
ਦੋ ਦੰਦ, 4 ਮਹੀਨੇ ਗੱਭਣ, ਬੜੀ ਸੋਹਣੀ ਰੁੱਤ ਚ ਸੂਣੀ ਆ ਇਹ।
ਅੱਜ ਰੇਟ ਕੀ ਆ?
ਅੱਜ ਰੇਟ ਇਹ ਦੇ ਦਾਂਗੇ 95 ਦੀ।
ਅੱਛਾ, 95,000 ਦੀ।